ਪੰਜਾਬ ਦੇ ਵਿੱਚ ਲਗਾਤਾਰ ਕ੍ਰਾਈਮ ਤੇ ਵਾਰਦਾਤਾਂ ਵੱਧ ਰਹੀਆਂ ਨੇ, ਪਰ ਕਈ ਲੋਕ ਇਹਨਾਂ ਵਾਰਦਾਤਾਂ ਦੀ ਆੜ ਵਿੱਚ ਕਿਸ ਤਰ੍ਹਾਂ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰਦੇ ਨੇ। ਇਸੇ ਤਰ੍ਹਾਂ ਦੀ ਘਟਨਾ ਸਾਹਮਣੇ ਆਈ ਸੀ ਜਦੋਂ ਪੁਲਿਸ ਦੇ ਵੱਲੋਂ ਇੱਕ ਫੈਕਟਰੀ ਤੇ ਛਾਪੇਮਾਰੀ ਕੀਤੀ ਗਈ। ਡਿਸਪੋਜ਼ਲ ਬਣਾਉਣ ਦੇ ਨਾਮ ਤੇ ਇਹ ਫੈਕਟਰੀ ਚੱਲ ਰਹੀ ਸੀ, ਜਿਸ ਵਿੱਚੋਂ ਕੁਝ ਔਰਤਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹ ਔਰਤਾਂ ਗਲਤ ਧੰਦਾ ਕਰਦੀਆਂ ਸਨ, ਜਿਸ ਤੋਂ ਬਾਅਦ ਪੁਲਿਸ ਨੇ ਇਹ ਪਿੰਡ ਵਾਸੀਆਂ ਦੀ ਸ਼ਿਕਾਇਤ ਤੇ ਵੱਡੀ ਕਾਰਵਾਈ ਕੀਤੀ ਹੈ। ਇਸ ਸੰਬੰਧੀ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਤੇ ਜੋ ਵੀ ਆਰੋਪੀ ਹੋਵੇਗਾ, ਉਸ ਤੇ ਸਖਤ ਕਾਰਵਾਈ ਹੋਵੇਗੀ।
ਮਸਲਾ ਬਾਈ, ਪਹਿਲਾਂ ਤੁਹਾਡਾ ਪੱਤਰਕਾਰ ਭਾਈਚਾਰੇ ਦਾ ਖਾਸ ਕਰਕੇ ਧੰਨਵਾਦ ਵੀ ਜਿਨ੍ਹਾਂ ਨੇ ਪੁਲਿਸ ਦਾ ਸਹਿਯੋਗ ਕੀਤਾ, ਸਾਡਾ ਸਹਿਯੋਗ ਕੀਤਾ। ਤੇ ਬਾਈ ਜੀ, ਸਾਡਾ ਭਰਾ ਹੈ ਇੱਕ ਸਰਪੰਚ ਸਤਨਾਮ ਟਵਾਣਿਆ, ਉਹਨੂੰ ਇਨਫੋਰਮੇਸ਼ਨ ਆਈ ਸੀ, ਕਿਸੇ ਕੁੜੀ ਵੱਲੋਂ ਫੋਨ ਕੀਤਾ ਸੀ ਉਹਨੂੰ, ਫੋਨ ਵਗੈਰਾ ਕੀਤਾ ਸੀ ਵੀ ਮੇਰੇ ਨਾਲ ਆ ਜਿਹੜਾ ਉੱਥੋਂ ਮੈਨੂੰ ਲੈ ਕੇ ਆਏ ਨੇ ਕੰਮ ਕਰਨ ਲਈ, ਵੀ ਮੈਨੂੰ ਘਰ 'ਚ ਕੰਮ ਕਰਨ ਦੀ ਲੋੜ ਹੈ। ਤੇ ਉੱਥੇ ਉਹਨਾਂ ਨੇ ਜਿਹੜਾ ਉਹਦੇ ਨਾਲ ਦੋ ਨੰਬਰ ਦਾ ਧੰਦਾ ਕਰਨਾ ਜਿਹੜਾ ਕਰਵਾਉਣਾ ਸ਼ੁਰੂ ਕਰਤਾ। ਜਦੋਂ ਇਹਨਾਂ ਨੇ ਇਨਫੋਰਮੇਸ਼ਨ ਦਿੱਤੀ, ਫਿਰ ਮੀਡੀਆ ਪੱਤਰਕਾਰ ਭਾਈ ਨਾਲ ਇਹਨਾਂ ਨੇ ਗੱਲਬਾਤ ਕੀਤੀ, ਫਿਰ ਪੁਲਿਸ ਪ੍ਰਸ਼ਾਸਨ ਨਾਲ ਅੱਜ ਡੀਐਸਪੀ ਸਾਹਿਬ ਨੂੰ ਅਸੀਂ ਜਾ ਕੇ ਮਿਲੇ, ਉਹਨਾਂ ਨੇ ਇੰਸਪੈਕਟਰ ਅੰਗਰੇਜ਼ ਕੁਮਾਰ ਦੀ ਡਿਊਟੀ ਲਾਈ। ਤਾਂ ਇੱਥੇ ਅਸੀਂ ਪਹੁੰਚੇ ਤਾਂ ਬੜੀ ਹੈਰਾਨੀ ਵਾਲੀ ਗੱਲ ਅ, ਸਾਹਮਣੇ ਆਈ ਵੀ ਉਹ ਕੁੜੀ ਵਿਚਾਰੀ ਰੋ ਰਹੀ ਸੀ, ਸਾਨੂੰ ਦੱਸਦੀ, ਉਹਨੇ ਸਾਰੀ ਘਟਨਾ ਦੱਸੀ। ਬਈ ਅੱਗੇ ਤੋਂ ਵੀ ਇਹ ਅਸੀਂ ਕਹਾਂਗੇ ਵੀ ਕਾਰਵਾਈ ਪੁਲਿਸ ਨੂੰ ਇਹਦੇ ਤਾਂ ਸੌ ਪਰਸੈਂਟ ਪਹਿਲਾਂ ਤਾਂ ਪਰਚਾ ਦੇਣਾ ਚਾਹੀਦਾ। ਅਗਾਂਹ ਵੀ ਅਸੀਂ ਸਾਰਿਆਂ ਨੂੰ ਬੇਨਤੀ ਕਰਾਂ ਵੀ ਕਿਸੇ ਨਾਲ ਇਹ ਘਟਨਾ ਵਾਪਰੀ ਹੈ, ਕਿਸੇ ਵੀ ਦੀ ਕੁੜੀਆਂ ਨਾਲ, ਕਿਸੇ ਦੀ ਧੀ ਭੈਣ ਨਾਲ, ਤਾਂ ਉਸ ਕਮ ਸੇ ਕਮ ਜਾਣਕਾਰੀ ਜ਼ਰੂਰ ਸਾਂਝੀ ਕਰਿਆ ਕਰੋ ਤਾਂ ਕਿ ਕਿਸੇ ਦੀ ਆਪਾਂ ਜ਼ਿੰਦਗੀ ਬਚਾ ਸਕੀਏ। ਪਰ ਬੜੀ ਹੈਰਾਨੀ ਗੱਲ ਹੈ ਗੱਲ ਹੈ ਵੀ ਇੱਥੇ ਆਮ ਲੋਕ, ਗਰੀਬ ਲੋਕ, ਪਬਲਿਕ, ਜੇ ਜਲਾਲਾਬਾਦ 'ਚ ਇਹੋ ਜਿਹੇ ਸ਼ਹਿਰ 'ਚ ਇਹੋ ਜਿਹੇ ਕੰਮ ਚੱਲ ਰਹੇ ਨੇ ਤਾਂ ਇਹ ਨਿੰਦਣਯੋਗ ਹੈ। ਇਹਦੇ ਤੇ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ। ਜਿਵੇਂ ਅ, ਸਰਪੰਚ ਸਾਹਿਬ ਨੇ ਕਿਹਾ ਵੀ ਇੱਕ ਬੜੇ ਲੰਮੇ ਟਾਈਮ ਤੋਂ ਕੰਮ ਚੱਲ ਰਿਹਾ, ਤੇ ਜੇ ਲੰਮੇ ਟਾਈਮ ਤੋਂ ਚੱਲ ਰਿਹਾ ਤਾਂ ਇਹਦੇ ਤੇ ਪਹਿਲਾਂ ਹੀ ਆਪਾਂ ਨੂੰ ਜਿਹੜਾ ਕਿ ਇਹਦੇ ਤੇ ਗੱਲਬਾਤ ਕਰਨੀ ਚਾਹੀਦੀ ਸੀ। ਜ਼ਰੂਰੀ ਨਹੀਂ ਇਹਦੇ ਤੇ ਸ਼ਾਇਦ ਪਹਿਲਾਂ ਇਹਨੇ ਕਿੰਨੀਆਂ ਜ਼ਿੰਦਗੀਆਂ ਖਰਾਬ ਕਰਤੀਆਂ ਨੇ, ਜਿਵੇਂ ਐਚ ਆਈ ਵੀ ਦੇ ਦੱਸ ਰਹੇ ਨੇ, ਪਤਾ ਨਹੀਂ ਇੱਥੋਂ ਕਿੰਨੇ ਪੇਸ਼ੈਂਟ ਜਿਹੜੇ ਹੋਰ ਪੈਦਾ ਹੋਏ ਹੋਣੇ ਨੇ ਤੇ ਉਹਨਾਂ ਨੇ ਅਗਾਂਹ ਕਿੰਨੀਆਂ ਧੀਆਂ ਭੈਣਾਂ ਦੀ ਜਿਹੜੇ ਵਿਚਾਰੇ ਕਿਸੇ ਨਾਲ ਵਿਆਹ ਕਰਾਉਣਗੇ ਜਾਂ ਸੰਬੰਧ ਬਣਾਉਣਗੇ, ਉਹਨਾਂ ਦੀ ਕਿੰਨਿਆਂ ਦੀ ਹੋਰ ਜ਼ਿੰਦਗੀਆਂ ਖਰਾਬ ਹੋਣਗੀਆਂ। ਇਸ ਲਈ ਇਹਨਾਂ ਤੇ ਬਣਦੀ ਸਖਤ ਤੋਂ ਸਖਤ ਕਾਰਵਾਈ ਕਰੀ ਜਾਵੇ ਤਾਂ ਕਿ ਇਹ ਜੇ ਅਗਲਾ ਅਗਲਿਆਂ ਦੀ ਸੱਤ ਪੁਸ਼ਤਾਂ ਵੀ ਯਾਦ ਰੱਖਣ ਵੀ ਇਹੋ ਜਿਹੇ ਕੰਮ ਤੋਂ ਸਾਨੂੰ ਬਾਜ਼ ਆਉਣਾ ਚਾਹੀਦਾ। ਫਿਰ ਤੋਂ ਵੀ ਤੁਹਾਡਾ ਪੱਤਰਕਾਰ ਭਾਈਚਾਰੇ ਦਾ ਸਾਰੇ ਦਾ ਧੰਨਵਾਦ ਜਿਨ੍ਹਾਂ ਨੇ ਨਾਲ ਆ ਕੇ ਸਹਿਯੋਗ ਕੀਤਾ।
ਸਰ, ਦੋ ਦਿਨ ਹੋ ਗਏ, ਸਾਡੇ ਕੋਲ ਇੱਕ ਵੀਡੀਓ ਵਾਇਰਲ ਹੋਈ ਸੀ, ਉਹਨਾਂ ਨੇ ਸਾਡੇ ਤੱਕ ਅਪਰੋਚ ਕੀਤੀ ਸੀ। ਮੈਂ ਪਿੰਡ ਟਵਾਣਾ, ਵੱਡਾ ਟਵਾਣਾ ਮੇਰਾ ਪਿੰਡ ਹੈ, ਡਾਕਟਰ ਸਤਨਾਮ ਸਰਪੰਚ, ਜੋ ਕਿ ਇਹਦੇ ਵਿੱਚ ਗਲਤ ਧੰਦਾ ਚੱਲਦਾ ਸੀ ਆ ਡਿਸਪੋਜ਼ਲ ਦੇ ਕੀ ਡਿਸਪੋਜ਼ਲ ਦੇ ਸਾਹਮਣੇ।
ਤੇ ਇੱਥੇ ਗਲਤ ਧੰਦਾ ਤਾਂ ਚੱਲਦਾ ਸੀ, ਉਹਨਾਂ ਨੇ ਸਾਨੂੰ ਦੱਸਿਆ ਸੀਗਾ। ਤੇ ਉਦੋਂ ਬਾਅਦ ਅਸੀਂ ਉਹਦੇ ਬਾਅਦ ਅਸੀਂ ਡੀਐਸਪੀ ਸਾਹਿਬ ਨੂੰ ਅਪਰੋਚ ਕੀਤੀ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਕੋਈ ਨਹੀਂ, ਜਲਦੀ ਤੋਂ ਜਲਦੀ ਅਸੀਂ ਕਾਰਵਾਈ ਕਰਾਂਗੇ। ਅੱਜ ਜੋ ਇੱਥੇ ਪ੍ਰਸ਼ਾਸਨ ਆਇਆ ਹੈ ਤੇ ਉਹਨਾਂ ਨੂੰ ਕੁੜੀ ਨੂੰ ਵੀ ਲੈ ਕੇ ਗਿਆ ਹੈ ਤੇ ਜਿਹੜੇ ਹੋਰ ਵੀ ਚਾਰ ਪੰਜ ਲੇਡੀਜ਼ ਸੀਗੀਆਂ, ਉਹਨਾਂ ਨੂੰ ਲੈ ਕੇ ਗਿਆ। ਰਾਜ ਰਾਜ ਹੈਗੀ ਜੀ। ਅੱਜ ਤੋਂ ਕੋਈ ਦੋ ਦਿਨ ਪਹਿਲਾਂ ਇੱਕ ਪੇਸ਼ੈਂਟ ਮੇਰੇ ਕੋਲ ਆਇਆ ਸੀ, ਮੈਂ ਵੀ ਡਾਕਟਰ ਹਾਂ। ਉਹਦਾ ਜਿੱਥੋਂ ਜ਼ਿਆਦਾ ਮੈਨੂੰ ਦੁੱਖ ਹੈ ਵੀ ਇੱਥੇ ਇਹ ਕੰਮ ਹੁੰਦਾ ਹੈ, ਤਾਂ ਜੋ ਅ, ਲੋਕ ਇੱਥੇ ਆਉਂਦੇ ਆ, ਐਚ ਆਈ we positive ਹੋ ਜਾਂਦੇ ਆ, ਉਦੋਂ ਬਾਅਦ ਹੋਰ ਵੀ ਬੜਿਆਂ ਨੂੰ ਦਿੱਕਤ ਆਉਂਦੀ ਹੈ। ਅੱਜ ਉਹ ਪੇਸ਼ੈਂਟ ਮੈਂ ਦਾਖਲ ਕਰਵਾਇਆ ਸੀ। ਹਾਂਜੀ ਹਾਂਜੀ ਅਸੀਂ ਬਹੁਤ ਜ਼ਿਆਦਾ ਸੰਤੁਸ਼ਟ ਹਾਂ ਤੇ ਅਸੀਂ ਬਹੁਤ ਸਰਕਾਰ ਅੱਗੇ ਵੀ ਉਮੀਦ ਕਰਦੇ ਹਾਂ ਵੀ ਜੋ ਅੰਗਰੇਜ਼ ਕੁਮਾਰ ਸਾਡਾ ਇੱਥੇ ਜਲਾਲਾਬਾਦ ਸਿਟੀ ਚਲਾਇਆ ਜਾਵੇ।
ਇਹ ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਲੜਕੀ ਵੱਲੋਂ ਵੀ ਉਹਨੂੰ ਇੱਥੇ ਰੱਖਿਆ ਹੋਇਆ। ਉਸ ਸੰਬੰਧ ਵਿੱਚ ਅਸੀਂ ਆਏ ਸੀ ਤੇ ਉਹ ਲੜਕੀ ਨੂੰ ਅਸੀਂ ਉੱਥੋਂ ਕੱਢ ਕੇ ਤੇ ਹੁਣ ਥਾਣੇ ਲੈ ਕੇ ਚੱਲੇ ਹਾਂ। ਸਿਟੀ ਥਾਣੇ ਜੋ ਵੀ ਇਹਨਾਂ ਮੁਤਾਬਕ ਜੋ ਵੀ ਉਹ ਬਿਆਨ ਲਿਖਾਏਗੀ, ਉਸ ਮੁਤਾਬਕ ਕਾਰਵਾਈ। ਤਿੰਨ ਚਾਰ ਕੁੜੀਆਂ ਹੋਰ ਵੀ ਨੇ, ਉਹਨਾਂ ਦੇ ਵੀ ਅਸੀਂ ਉਸ ਤੋਂ ਪੁੱਛਗਿੱਛ ਕਰਾਂਗੇ ਵੀ ਕੀ ਇਹਨਾਂ ਦਾ ਕਹਿਣਾ, ਜੋ ਵੀ ਇਹ ਕਹਿਣਗੇ ਉਸ ਮੁਤਾਬਕ ਕਾਰਵਾਈ ਕਰਾਂਗੇ।